ਵਿਆਹ ਵਿੱਚ ਪਿਆ 100-100 ਦੇ ਨੋਟਾਂ ਦਾ ਮੀਂਹ, ਬਰਾਤੀਆਂ ਨੇ ਚੱਕ-ਚੱਕ ਭਰ ਲਈਆਂ ਜੇਬਾਂ, ਪਰ ਸੱਚ ਪਤਾ ਲੱਗਣ ਤੇ ਹੋਣਾ ਪਿਆ ਸ਼ਰਮਿੰਦਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਨਵੀਂ ਜੋੜੀ ਉੱਪਰੋਂ ਪੈਸੇ ਵਾਰੇ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਦਰਅਸਲ ਇਸ ਵਿਆਹ ਵਿੱਚ ਜਿਵੇਂ ਹੀ ਨਵੀਂ ਵਿਆਹੀ ਜੋੜੀ ਦੀ ਐਂਟਰੀ ਹੁੰਦੀ ਹੈ ਅਤੇ ਸ਼ਗਨਾਂ ਲਈ ਸਟੇਜ ਵੱਲ ਲਿਜਾਇਆ ਜਾਂਦਾ ਏ, ਤਾਂ ਵਿਆਹ ਵਾਲੇ ਮੁੰਡੇ ਦੇ ਰਿਸ਼ਤੇਦਾਰ ਨਵੀਂ ਜੋੜੀ ਉੱਪਰੋਂ 100-100 ਤੇ 20-20 ਦੇ ਨੋਟਾਂ ਦਾ ਮੀਂਹ ਪਾਉਣ ਲੱਗ ਜਾਂਦੇ ਨੇ। ਪੈਸੇ ਇੰਨੇ ਵਾਰੇ ਜਾਂਦੇ ਨੇ ਕਿ ਚਾਰੇ ਪਾਸੇ ਨੋਟ ਹੀ ਨੋਟ ਦਿਖਾਈ ਦਿੰਦੇ ਨੇ। ਇੰਨੇ ਨੋਟ ਦੇਖ ਕੇ ਬਰਾਤੀ ਵੀ ਨੋਟਾਂ ਨੂੰ ਚੱਕਣ ਲੱਗ ਜਾਂਦੇ ਨੇ, ਪਰ ਜਦੋਂ ਧਿਆਨ ਨਾਲ ਨੋਟ ਦੇਖੇ ਜਾਂਦੇ ਨੇ ਤਾਂ ਇਹ ਨੋਟ ਅਸਲੀ ਨਹੀਂ ਸਗੋਂ ਨਕਲੀ ਹੁੰਦੇ ਨੇ, ਜਿਸ ਤੋਂ ਬਾਅਦ ਨੋਟ ਚੱਕਣ ਵਾਲੇ ਸਾਰੇ ਹੀ ਸ਼ਰਮਿੰਦਾ ਹੋ ਜਾਂਦੇ ਨੇ। ਪਰ ਬੱਚੇ ਇਹਨਾਂ ਨੋਟਾਂ ਨੂੰ ਇਕੱਠੇ ਕਰਨ ਲੱਗ ਜਾਂਦੇ ਨੇ। ਸੋ ਨੋਟ ਵਾਰਨ ਵਾਲਿਆਂ ਨੇ ਵੀ ਕਮਾਲ ਕਰਤੀ, ਪਤੰਦਰ ਭੋਰਾ ਨੀ ਸੰਗੇ ਨਕਲੀ ਨੋਟ ਵਾਰਨ ਲੱਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।